ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਹੋ ਗਿਆ ਆਪਣਾ ਸ਼ੁਰੂ। ਸ਼ੈੱਡ ਦੇ ਵਿੱਚ ਕੱਲ੍ਹ ਝੋਨਾ ਝਾਨਾ ਵੱਢਿਆ, ਅੱਜ ਫੇਰ ਝੋਨਾ ਵੱਢਾਂਗੇ। ਇਹ ਕਿੱਧਰ ਰੱਖਿਆ ਅੱਜ?
ਇਹ ਉੱਤੇ ਪਹੁੰਚੇ ਪਏ।
ਅੱਛਾ, ਤੇ ਹੁਣ ਅੱਜ ਥੋੜ੍ਹਾ ਜਿਹਾ ਕੰਮ ਕਰਨ ਵਾਲਾ ਮਸ਼ੀਨ ਦਾ, ਆਰੇ ਜਿਹੇ ਲੱਗਣ ਵਾਲੇ ਆ, ਆਰੇ ਲਾਉਣੇ ਜਿਹੜੇ ਫੂਸ ਵਾਲੇ ਬੰਨੇ ਜਿਹੜੀ ਆ ਥੋੜ੍ਹਾ ਜਿਹਾ ਆਉਂਦਾ ਵਾ ਆਪਣਾ ਝੋਨਾ, ਉਹ ਜਿਹੜਾ ਘਟ ਜੇ, ਉਹ ਵੀ ਪਰਾਲੀ ਭਾਰੀ ਆ ਤੇ ਛਣਾਈ ਨਹੀਂ ਹੁੰਦੀ ਪੂਰੀ ਮਾਲ ਦੀ। ਬਾਕੀ ਬੰਦਿਆਂ ਦੀ ਚਾਹ ਪਾਣੀ ਲੈ ਆਂਦਾ ਵਾ, ਚਾਹ ਪਿਆ ਕੇ ਸਾਰਿਆਂ ਨੂੰ ਤੇ ਫੇਰ ਜਿੱਦਾਂ ਜਿੱਦਾਂ ਬੰਦੇ ਆਈ ਜਾਣਗੇ, ਉਦਾਂ ਦਾ ਕੰਮ ਤਿਆਰੀ ਕਰੀ ਜਾਵਾਂਗੇ ਤੇ ਬਾਕੀ ਤੁਹਾਨੂੰ ਦਿਖਾਈ ਜਾਵਾਂਗੇ। ਕੋਈ ਨਹੀਂ, ਆਨੰਦ ਲੈਣ ਦੇ ਇਹਨਾਂ ਨੂੰ ਅਜੇ। ਪਹਿਲਾਂ ਚਾਹ ਪੀ ਲਾ, ਫਿਰ ਪਿੰਜਰੇ ਦੀ ਸਫਾਈ ਕਰਾਂਗੇ ਫਿਰ। ਇਹ ਆਪਣੀ ਜੋੜੀ ਕੁੱਤਿਆਂ ਦੀ, ਰੋਡੇਸ਼ੀਅਨ ਰਿਜਬੈਕ, ਬਹੁਤ ਵਧੀਆ ਸ਼ਿਕਾਰੀ ਨਸਲ ਆ ਇਹ।
ਸਹੀ ਗੱਲ ਆ।
ਹੁਣ ਆਹ ਮੁੰਡੇ ਵੇਖੋ ਦੁਬਈ ਚੋਂ ਆਏ ਆ। ਉਹ ਮਾੜਾ ਪਰਨਾ ਪਾਸੇ ਆ ਨਾ, ਕੰਪਨੀ ਦਾ ਨਾਂ ਦੱਸੀਏ, ਕੰਪਨੀ 'ਚ ਮੁੰਡਾ ਕੰਮ ਕਰਦਾ ਸੀ। ਤੇ ਵੇਖ ਲਓ ਕਿਹੜੀ ਕੰਪਨੀ, ਛੁੱਟੀ ਆਇਆ ਤੇ ਆਉਂਦਿਆਂ ਹੀ ਮਸ਼ੀਨ ਆਪਣੀ ਤੇ ਚੱਲ ਪਿਆ ਤੇ ਲੀੜੇ ਵੀ ਉੱਥੋਂ ਹੀ ਲਿਆਇਆ ਵਾ। ਤੇ ਹੁਣ ਚਾਹ ਸ਼ਾਹ ਛਕ ਕੇ ਤੇ ਮੈਂ ਮੋਹਣੇ ਨੂੰ ਲਾਉਣਾ ਫੋਨ ਤੇ ਆਰੇ ਲਾ ਲਈਏ। ਆਰੇ ਉਹ ਉੱਥੇ ਕਹਿੰਦਾ ਰੱਖੇ ਆ।
ਪੱਤੀਆਂ।
ਪੱਤੀਆਂ ਆਰਿਆਂ ਵਾਲੀਆਂ ਕਿਹੜੀਆਂ ਹੁੰਦੀਆਂ ਹੁਣ?
ਲੰਮੀਆਂ।
ਐਂਗਲ ਨਿੱਕਾ ਵੱਢ ਕੇ ਉਹਨੂੰ ਛੇਕ ਮਾਰੀ ਜਾਵਾਂਗੇ, ਪਤਲਾ ਐਂਗਲ ਲੱਭ ਲਈਏ। ਆਪਣੀ ਕਟਾਈ ਦਾ ਨੁਕਸ ਉਹ ਵੇਖਣ ਡਏ ਆ। ਉਤਲੀਆਂ ਬੈਲਟਾਂ ਬੁਲਟਾਂ ਟਾਈਟ ਕਰ ਲਈਆਂ, ਫਿਲਟਰ ਸਾਫ਼ ਕਰ ਲਿਆ। ਹੁਣ ਤੇਲ ਪਾ ਕੇ ਥੱਲੇ ਆਪਾਂ ਕਟਾਈ ਦਾ ਜੈਕ ਖੋਲ੍ਹ ਕੇ ਘੁਮਾ ਕੇ ਵੇਖਨੇ ਆਂ ਜਿੱਦਾਂ ਦਾ ਵੀ ਹੋਇਆ। ਤੇ ਜੇ ਜੈਕ 'ਚ ਨੁਕਸ, ਬਾਕੀ ਸਾਰੇ ਕੱਢ ਤੇ, ਹੁਣ ਥੱਲੇ ਵੇਖ ਕੇ ਪਾ ਕੇ। ਪੁੱਤ, ਪਾਣੀ ਪੂਣੀ ਚੈੱਕ ਕਰ ਇੰਜਣ 'ਚ।
ਅੱਜ ਮੁੰਡੇ ਦਾ ਬਲੌਗ ਬਣਾ, ਨਹਾਤਾ ਧੋਤਾ ਅੱਜ।
ਆਹੋ।
ਆਹ ਬੜਾ ਗੰਦਾ ਹੋਇਆ।
ਇਹ ਗੰਦਾ ਨਹੀਂ, ਪਾਣੀ ਪਾ ਦੇ ਇਹਦੇ ਚ, ਉਤਰਾ ਹੀ ਹੁੰਦਾ ਏ। ਪਾਣੀ ਲਿਆ ਕੇ ਪਾ ਸਾਫ਼।
ਯਾਰ ਛੇਤੀ ਕਰੋ, ਪੀ ਕੇ ਹੀ ਪੂਰਾ ਕਰੀਏ।
ਪੀਕ ਪੁੱਤ ਬੋਤਲ ਵੱਢ ਲਓ, ਇਹ ਕਿੱਡੀ ਕੁ ਪੀਕ ਆ?
ਪੀਕ ਵੇਖੀਂ ਮਾੜੀ।
ਵੀ ਇਹ
ਇਹਨੂੰ ਛੇਤੀ ਕਰ ਲਓ, ਮੈਂ ਵੱਢਣੀ।
ਆ ਨਵੀਂ, ਇਹ ਪਾਣੀ ਡੱਕਦੀ ਆ।
ਉਹ ਜੀਭ ਦੇ ਵਿੱਚ ਪੀਕ ਜਿਹੀ ਅੜਾਈ ਆ, ਉਹਦੇ ਨਾਲ ਪੈ ਜਾਣਾ ਖੋਲ੍ਹ ਕੇ ਨਾਲ।
ਹੁਣ ਟਰੈਕਟਰਾਂ 'ਚ ਵੀ ਤੇਲ ਪੂਰਾ ਕਰਕੇ ਤੇ ਫਿਰ ਚੱਲਦੇ ਆਂ। ਵਾਹਿਗੁਰੂ ਜੀ, ਜਿਸ ਤਰ੍ਹਾਂ ਆਪਣੇ Ahli ਕਲਾਂ ਨਗਰ ਦੇ ਵਿੱਚ ਸੇਵਾ ਚੱਲਣ ਡਈ, ਭੋਏ ਪਿੰਡ ਤੋਂ ਵੀਰ ਉਧਰ ਮਾਝੇ ਵਾਲੀ ਸਾਈਡ ਤੋਂ ਅੱਜ ਚਾਰਾਂ ਦਿਨਾਂ ਤੋਂ ਸੇਵਾ ਕਰਨ ਡਏ ਆ ਆਪਣੇ ਨਗਰ ਦੇ ਵਿੱਚ। ਤੇ ਸੇਵਾ ਕਰਕੇ ਤੇ ਜਿੰਨਾ ਤੇਲ ਵਧ ਗਿਆ ਤੇ ਵੀਰ ਆਪਣੇ ਗੁਰਦੁਆਰਾ ਸਾਹਿਬ ਲਾਹ ਚੱਲੇ ਆ। ਚਲੋ ਸੱਟ ਨਾ ਲਾ ਲਿਓ। ਵੇਖੀਂ ਵੀਰ, ਪੈਰ ਤੇ ਨਾ ਵੱਜ, ਅੱਗੇ ਇੱਕ ਦਿਨ ਉਦਣ ਮੁੰਡੇ ਦੇ ਸੱਟ ਲੱਗ ਗਈ। ਆਉਣ ਦੇ ਹੌਲੀ ਜਿਹੀ ਥੱਲੇ, ਸਿੱਧਾ ਕਰ ਦਿੰਦੇ, ਆਉਣ ਦੇ, ਆਉਣ ਦੇ।
ਸਿੱਧਾ ਕਰ।
ਤੇ ਇਹ ਵੀਰ ਹੁਣ ਲਾਹ ਕੇ ਤੇ ਪ੍ਰਸ਼ਾਦਾ ਛਕ ਕੇ ਜਾਣਾ ਏ।
ਠੀਕ, ਠੀਕ ਬਾਪੂ।
ਚੱਲ ਅੰਦਰ ਲੰਘਾਉਣਾ ਵਾ? ਚੱਲ ਫਿਰ। ਬਹੁਤ ਬਹੁਤ ਇਹਨਾਂ ਵੀਰਾਂ ਦਾ ਧੰਨਵਾਦ। ਮੈਨੂੰ ਨਾ ਜਿੱਦਣ ਉਹਨਾਂ, ਮੈਂ ਤੁਹਾਨੂੰ ਉਦਣ ਲੱਭਿਆ, ਤੁਸੀਂ ਇੱਥੋਂ ਮਿਲ ਕੇ ਚਲੇ ਗਏ, ਮੈਨੂੰ ਕਿਸੇ ਨੇ ਆਖਤਾ ਉਹ ਬਾਊਪੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਆਪਣੇ Ahli ਕਲਾਂ ਨਗਰ ਦੇ ਵਿੱਚ ਸੇਵਾ ਚੱਲਣ ਡਈ ਆ, ਵੀਰ ਆਪਣੇ ਟਰੈਕਟਰ ਲੈ ਕੇ ਆਏ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਉੱਥੇ ਗੁਰਕੀ ਗੁਰਕੀ ਬੇਰ ਸਾਹਿਬ, ਇਹ ਜ਼ਿਲ੍ਹਾ ਕਿਹੜਾ ਪੈ ਗਿਆ?
ਬੇਰ ਸਾਹਿਬ।
ਅੰਮ੍ਰਿਤਸਰ। ਉੱਥੋਂ ਵੀਰ ਆਪਣੇ ਟਰੈਕਟਰ ਲੈ ਕੇ ਆਏ, ਨਾਲ ਟਰਾਲੀ ਲੈ ਕੇ ਆਏ, ਸੇਵਾ ਮਿੱਟੀ ਪੱਧਰ ਕਰਦੇ ਰਹੇ, 3 ਦਿਨ ਹੋ ਗਏ ਅੱਜ। ਤੇ ਅੱਜ ਇਹ ਵੀਰ ਆਪਦੇ ਨਗਰ ਨੂੰ ਚੱਲੇ ਆ ਤੇ ਜਿੰਨਾ ਤੇਲ ਵਧ ਗਿਆ ਤੇ ਪਾਣੀ ਵਧ ਗਿਆ, ਵੀਰ ਆਪਣੇ ਇੱਥੇ ਗੁਰਦੁਆਰਾ ਸਾਹਿਬ ਇੱਕ ਡਰਮ ਤੇਲ ਦਾ ਤੇ ਨਾਲ ਪਾਣੀ ਲਾਹ ਕੇ ਗਏ ਆ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਗੁਰਸਿੱਖੀ ਜੀਵਨ ਬਖਸ਼ੇ ਤੇ ਇਦਾਂ ਹੀ ਇਹ ਵੀਰ ਸੇਵਾ ਕਰਦੇ ਰਹਿਣ। ਅੱਗੇ ਵੀ ਆਪਾਂ ਵੇਖਨੇ ਮਾਝੇ ਦੇ ਵਿੱਚ ਤੇ ਵੈਸੇ ਵੀ ਸੇਵਾ ਸਿੰਘ ਬਹੁਤ ਵੱਧ ਚੜ੍ਹ ਕੇ ਕਰਦੇ ਆ, ਪਰ ਐਤਕੀਂ ਇਹਨਾਂ ਵੀਰਾਂ ਨੇ ਸਾਨੂੰ ਵੀ ਇਹ ਸਬੂਤ ਦਿਖਾਇਆ ਵੀ ਮਾਝੇ ਦੀਆਂ ਸੰਗਤਾਂ ਬਹੁਤ ਸੇਵਾ ਲਗਨ ਦੇ ਨਾਲ ਕਰਦੀਆਂ। ਉੱਥੇ ਹੀ ਰਹਿੰਦੇ ਰਹੇ ਵੀਰ, ਉੱਥੇ ਹੀ ਗੱਫਾ ਪਾਣੀ ਛਕਦੇ ਰਹੇ ਮੰਡ ਦੇ ਵਿੱਚ ਹੀ। ਬਹੁਤ ਬਹੁਤ ਵੀਰਾਂ ਦਾ Ahli ਕਲਾਂ ਤੇ Ahli ਖੁਰਦ ਧੰਨਵਾਦ ਕਰਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਵੀਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੁਣ ਟਰੈਕਟਰ ਵੀਰਾਂ ਦਾ ਵਿੱਚ ਚਾੜ੍ਹ ਕੇ ਓ ਫੱਟੀ ਲਾ ਕੇ ਧੱਕ ਵੀਰ। ਚੱਲ। ਹੈਂ? ਡਾਲਾ ਖੋਲ੍ਹਣਾ ਪੈਣਾ, ਨਹੀਂ ਤੇ ਵਿੰਗਾ ਹੋ ਜਾਣਾ। ਹੈਂ? ਉਹ ਬੱਤੀ ਉੱਤੇ ਆਉਂਦੀ ਤਾਰ 'ਚ।
ਹੈਂ? ਜਾਂਦੇ ਰੇਤ ਦੇ ਕੇ। ਹੋਰ ਜੀ। ਤੇਰਾ ਮਾਝੇ ਵਾਲੇ, ਮਾਝੇ ਵਾਲੇ, ਮਾਝੇ ਵਾਲੇ ਮਝੈਲਾਂ। ਆਹੋ। ਬਚ ਗਿਆ ਕਿ?
ਨਹੀਂ, ਨਹੀਂ, ਠੀਕ ਹੈ, ਬਚ ਗਿਆ। ਟਾਇਰ ਹੀ ਲੱਗਣਾ, ਹੋਰ ਕੀ ਲੱਗਣਾ?
ਨਹੀਂ, ਗਾਰਡ ਦੇ ਬੰਨੇ ਲਾਇਆ ਸੀ ਨਾ ਟਰਾਲਾ। ਮਾੜੀ ਜਾਣ ਦੋ ਥੱਲੇ।
ਉਹ ਗਾਂਹ ਧੱਕ ਦਈਏ ਮਾੜਾ ਜਿਹਾ।
ਚੁੱਕ ਲੋ, ਨਿਕਲ ਗਿਆ, ਨਿਕਲ ਗਿਆ।
ਮਾੜਾ ਜਿਹਾ ਧੱਕਣਾ ਗਾਂਹ ਨੂੰ।
ਬਾਬਾ ਖਲੋਇਆ, ਪੈਰ ਪੂਰ ਵੇਖ ਕੇ। ਪਾਸੇ ਹੋ ਜਾਓ ਵੀਰ, ਪਾਸੇ ਹੋ ਜਾਓ, ਪਾਸੇ ਹੋ ਜਾਓ ਤੁਸੀਂ, ਕੋਈ ਨਹੀਂ ਕਰ ਦੇਣਾ ਨੇ। ਮਾੜਾ ਜਿਹਾ ਜਾਣ ਦੇ ਬਸ। ਚੱਲ ਇਹਨੂੰ ਪਾਈਏ। ਜਾ ਜੋ ਹੱਥ ਪਵਾਉਣ ਵਾਲਾ ਇਹ ਕਰਾ। ਹੱਥ ਬਚਾਇਓ ਬਾਬਾ ਜੀ। ਹੱਥ ਪੱਕਾ, ਹੱਥ ਪੱਕਾ। ਵੀਰ ਤੂੰ ਮਾੜਾ ਪਛਾਂ ਜਾ, ਕੋਈ ਪਤਾ ਨਹੀਂ ਹੁੰਦਾ। ਵਿੱਚ ਰੱਖ ਕੇ ਫਿਰ ਪਾਇਆ ਇਧਰੋਂ ਹੱਥ। ਤੁਸੀਂ ਘੁਮਾਓ ਨਾ, ਤੁਸੀਂ ਘੁਮਾਓ। ਚਲੋ ਜੀ, ਬਹੁਤ ਬਹੁਤ ਬਾਬਾ ਜੀ ਧੰਨਵਾਦ, ਚਾਹ ਛਕੋ ਹੁਣ।
ਇੱਕ ਆਹ ਮਸ਼ੀਨ ਐਤਕੀਂ ਚੱਲਣ ਡਈ ਆ ਆਪਣੇ, ਜਿੱਥੇ ਖੋਬਾ ਖਾਬਾ ਵਾ ਉੱਥੇ।
ਅੱਜ ਆਪਣੇ ਫਾਰਮ ਤੇ ਸਫਾਈ ਚੱਲਣ ਡਈ ਹੈ। ਇਧਰ ਗੱਠਾਂ ਲਗਾਵਾਂਗੇ। ਬੇਲਰ ਵਾਲੀ ਮਸ਼ੀਨ ਅੱਜ ਚਾਲੂ ਹੋਣੀ ਹੈ। ਉਹ ਕਢਾ, ਟੋਚਨ ਕਢਾ ਦੇ।
ਗੱਠਾਂ ਲਾਹੁਣ ਵਾਲਾ ਜਿਹੜਾ ਵਾ, ਉਹ ਥਾਂ ਹੋ ਗਿਆ ਤਿਆਰ। ਵਾਧੂ ਥਾਂ ਹੋਊ ਨਾ। ਇੰਨੀਆਂ ਬੰਨ੍ਹ ਲਈਏ ਬੜੀਆਂ, ਤਕੜੇ ਹੋ ਗਏ ਆਪਾਂ, ਕੰਮ ਤੇ ਚੜ੍ਹ ਗਏ। ਹੁਣ ਜਦ ਆਪਾਂ ਰੋਜ਼ ਚਾਲੂ ਕਰਦੇ ਕਰਦੇ ਏਦਾਂ ਹੀ ਰਹਿ ਜਾਂਦੇ। ਅੱਜ ਆਉਣਾ ਉਹਨੇ।
ਕਰਨਾ ਅੱਜ?
ਆਹੋ, ਅੱਜ ਰੈਕਰ ਰੂਕਰ ਮਾਰਾਂਗੇ ਉਹਨੂੰ, ਨਾਲੇ ਪਤਾ ਲੱਗ ਜੂ ਨਾ ਵੀ ਕੰਮ ਚੱਲ। ਅੱਜ ਆਪਣੇ ਵੀਰ ਰਿਲਾਇੰਸ ਤੇ ਇਹਦੇ ਨਾਲ ਸਾਰੇ ਖਲ ਵੰਡਣ ਡਏ ਡੰਗਰਾਂ ਵਾਲੀ, ਪਰਚੀ ਬਣਾ ਕੇ ਬਹੁਤ ਵਧੀਆ ਸਿਸਟਮ ਦੇ ਨਾਲ। ਦੋ ਟਰੱਕ ਖਲ ਦੇ ਆਏ ਆ ਗੁਰਦੁਆਰਾ ਸਾਹਿਬ।
ਐਦਾਂ ਪਰਚੀ ਕੱਟ ਕੇ ਸਿੱਧੀ ਕਰ, ਐਦਾਂ ਪਰਚੀ ਕੱਟ ਕੇ ਤੇ ਫਿਰ ਜਿੰਨੇ ਡੰਗਰ ਆ, ਇੱਕ ਪਰਚੀ ਉਧਰੋਂ ਪਰਲੇ ਬੰਨੇ ਜਿੰਨਾ ਡੰਗਰਾਂ ਨੇ ਟੀਕੇ ਲਾਏ ਸਰਕਾਰੀ, ਉਹਦੇ ਹਿਸਾਬ ਨਾਲ ਆਪਣੇ ਇਹ ਵੰਡਣ ਡਏ ਆ। ਵੀਰ ਬੁੱਥੇ ਵੱਢਣ ਡਿਆ ਕਜਾ। ਆ ਝੋਨਾ ਵੱਢਣਾ ਸੀ ਕੰਬਾਈਨ ਦੇ ਨਾਲ, ਹੈਂ, ਕੰਬਾਈਨਾਂ ਦੇ ਨਾਲ ਝੋਨਾ ਵੱਢਣਾ ਸੀ। ਝੋਨਾ ਤੇ ਕਜਾ ਹੁਣ ਸਿੱਧਾ ਰੀਪਰ ਫੇਰਨਾ, ਖਰਚਾ ਤੇ ਉਹ ਕਰਨਾ ਪਿਆ, ਨਾ ਗਲਿਆ ਹੀ ਆ। ਤੇ ਜੇ ਕਿਤੇ ਇਹੋ ਝੋਨਾ ਹੁੰਦਾ। ਉੱਥੇ ਪੀਨੇ ਇਹਨੂੰ ਪਿਆ ਦੇ ਤੂੰ, ਗਰਮ ਹੋ ਜਾਣੀ। ਮੋਟਰਾਂ ਦੀ ਕੀ ਹਾਲਤ ਹੋਈ ਪਈ। ਮਹਾ ਰੋਗੀ ਹੋਣਾ ਆਪਣਾ ਓਏ। ਗਿੱਲ ਪੂਰੀ ਆ, ਵਾਹ ਕੇ ਬਸ ਦਵਾ ਦਵ ਪੈਲੀ ਬੀਜਣ ਵਾਲੀ ਗੱਲ ਬਣਨੀ। ਤੇ ਐਰਕੀ ਇਹ ਟਰੈਕਟਰ ਦੀ ਹੁਣ ਇੰਟਰੋਡਕਸ਼ਨ ਚੱਲਣ ਡਈ ਆ ਆਪਣੇ ਰੀਪਰ ਤੇ। ਅੱਜ ਸਾਰੀ ਦਿਹਾੜੀ ਥਾਂ ਆਪਣਾ ਜਿੰਨਾ ਵਾ ਭਰ ਕੇ ਲਿਆਂਦੀ ਵੀਰ ਨੇ ਟੈਂਕੀ, ਕਿੰਨਾ ਥਾਂ ਵੱਢਦਾ ਸਾਰਾ ਕਰਾਂਗੇ, ਇਹਦੇ ਨਾਲ ਕੱਢਾਂਗੇ ਐਵਰੇਜ। ਝੋਨਾ ਵੱਢਣ ਦਾ ਆਪਣਾ ਦੂਸਰਾ ਦਿਨ ਸ਼ੁਰੂ ਤੇ ਹੁਣ ਅੱਜ ਝੋਨਾ ਚੱਲ ਪਈ ਮਸ਼ੀਨ ਕਰਮਾਂ ਵਾਲੀ। ਸਾਡਾ ਥੋੜ੍ਹਾ ਜਿਹਾ ਕੰਮ ਸੀ ਪਿੰਡ, ਖਾਲ ਵੰਡਣ ਆਏ ਸੀ ਸਰਕਾਰੀ ਡਾਕਟਰ, ਤੇ ਉਹ ਖਾਲ ਵੰਡਾ ਕੇ ਤੇ ਹੁਣ ਇੱਥੇ ਆਏ ਆ ਰੀਪਰ ਵਾਲੇ ਵੀਰ ਦੀ ਚਾਹ ਦੇ ਕੇ, ਤੇ ਹੁਣ ਮਸ਼ੀਨ ਤੇ ਗੇੜਾ ਮਗਰ ਮਾਰਿਆ ਤੇ ਹੁਣ ਚਾਹ ਸ਼ਾਹ ਛਕ ਕੇ ਛਾਵੇਂ ਸਾਰੇ ਜਣੇ ਤੇ ਫੇਰ ਵੇਹਨੇ ਕੋਈ ਦੂਸਰਾ ਕੰਮ, ਠੰਡੀ ਛਾਂ। ਆ ਵੱਢ ਜਾ ਉਹਨੂੰ ਕਿ ਖੱਤੀ ਜੀ।
ਉਹ ਵੱਢ ਕਿੱਧਰ ਹੀ ਆ।
ਹਾਂ।
ਟਰੈਕਟਰ ਵੀ ਛਾਵੇਂ ਲਿਆਉਣੇ ਫਿਰ।
ਆਪਣੇ ਫੋਰਮੈਨ ਵੀਰ ਆਏ ਆ, ਮਸ਼ੀਨ ਦੇ ਮਗਰ ਗੇੜਾ ਮਰਵਾਉਣ ਲਈ ਸੱਦਿਆ ਸੀ ਵੀਰ ਨੂੰ। ਇੱਕ ਇਹਦੇ ਕੋਲ ਹੋਰ ਇੱਕ ਚੱਜ ਗੁਣ ਮਿਲਿਆ ਮਿੱਠਾ ਛੱਡਣ ਦਾ। ਇਹ ਵਾਹਵਾ ਨਿੱਗਰ ਹੀ, ਇਹਨੇ ਵਜ਼ਨ ਵਾਹਵਾ ਘਟਾ ਲਿਆ, ਕਹਿੰਦਾ ਮਿੱਠਾ ਛੱਡਿਆ ਵਾ। ਤੇ ਜਿੰਨੇ ਪਤਲੇ ਹੋਣਾ ਵਾ, ਮਿੱਠਾ ਛੱਡ ਦੋ, ਜਿੰਨੇ ਮੋਟੇ ਹੋਣਾ ਮੇਰੇ ਵਾਂਗੂ ਮਿੱਠਾ ਖਾਓ। ਹੁਣ ਮਸ਼ੀਨ ਦਾ ਗੇੜਾ ਮਾਰੂਗਾ, ਸਾਰਾ ਦਿਖਾਉਣੇ ਇਹਨੂੰ।
ਮਗਰ ਦਾਣੇ ਵੇ ਪੁੱਤ ਇੱਕ ਵਾਰ। ਅੱਜ ਪਹੁੰਚੇ ਆਪਾਂ ਬੰਨ੍ਹ ਤੇ, ਇੱਥੇ ਜਲੇਬ ਨਿਕਲਣ ਡਏ ਆ ਮਿੱਠੇ ਮਿੱਠੇ ਤੇ ਦੂਜਾ ਮਾਰਾ ਨਮਕੀਨ।
ਮਿੱਠੇ ਕਰਾਰੇ।
ਬਾਬਾ ਜੀ, ਕਿਹੜੇ ਕਿਹੜੇ ਕੱਢਣ ਡਏ ਅੱਜ? ਕਿਹੜੇ ਕਿਹੜੇ?
ਅੱਜ ਆਪਣੇ ਤੋਂ ਹੈਗਾ ਜੀ ਜੀਰੇ ਜਵੈਣ ਵਾਲੇ ਵੀ ਹੈਗੇ ਜੀ, ਲੂਣ ਵਾਲੇ।
ਅੱਛਾ।
ਤੇ ਖੱਟੇ ਮਿੱਠੇ, ਜਲੇਬੀ ਵੱਖਰੀ ਆ ਤੇ ਮਿੱਠੀ ਵੱਖਰੀ ਆ ਜੀ।
ਹਾਂ।
ਹਾਂਜੀ, ਦੋ ਤਿੰਨ ਵੈਰਾਈਟੀਆਂ ਜੀ। ਆਹ ਵੀ ਲੱਗੇ ਫੋਨ ਪਾਉਣ।
ਪਾਓ, ਪਾਓ। ਆ ਜਾਓ ਵੀਰ, ਆ ਜਾਓ, ਆ ਜਾਓ, ਇੱਥੇ ਬਹਿ ਜਾਓ। ਚਾਚਾ ਮਾੜਾ ਜਿਹਾ ਨੂੰ ਉਹ ਹਾਂ। ਉਹੋ ਹੀ ਕਿ ਪਤਾ ਨਹੀਂ ਲੱਗਦਾ ਕਿੰਨਾ ਕੁ ਬੋਰੇ ਦਾ ਮੂੰਹ ਨੱਪ ਦਿੰਦਾ। ਅੱਜ ਵੀਰ ਆਪਣੇ ਕੋਲ, ਵੀਰ ਵਿਰਕ ਪਿੰਡ ਤੋਂ NRI ਸੰਯੋਗ ਦੇ ਨਾਲ ਵੀਰ ਆਪਣੇ ਜਿੰਨੇ ਵੀ ਟਰੈਕਟਰ ਇੱਥੇ ਬੰਨ੍ਹ ਤੇ ਚੱਲਣ ਡਏ, ਉਹਨਾਂ ਦੇ ਵਿੱਚ ਡੀਜ਼ਲ ਪਾ ਕੇ ਤੇ ਆਪਾਂ ਨੂੰ ਸੇਵਾ ਜਿਹੜੀ ਦੇ ਕੇ ਚੱਲੇ ਆ ਵੀਰ। ਤੇ ਸਾਰੇ ਵੀਰਾਂ ਦਾ ਆਪਣਾ Ahli ਕਲਾਂ ਨਗਰ ਤੇ Ahli ਖੁਰਦ ਸਾਰੀ ਪੰਚਾਇਤ ਇਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਇਦਾਂ ਹੀ ਇਹਨਾਂ ਨੂੰ ਸੇਵਾ ਕਰਨ ਦਾ ਬਲ ਉੱਦਮ ਬਖਸ਼ੇ। ਤੇ ਹੁਣ ਸਾਰੇ ਟਰੈਕਟਰਾਂ ਦੇ ਵਿੱਚ ਤੇਲ ਤੂਲ ਪਾ ਕੇ ਤੇ ਫਿਰ ਵੀਰ ਹੋਣਾਂ ਨੂੰ ਰਵਾਨਾ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਆਪਣੇ Ahli ਕਲਾਂ ਨਗਰ ਦੇ ਵਿੱਚ ਜਿਹੜਾ ਬੰਨ੍ਹ ਟੁੱਟਾ ਸੀ, ਉਹਦੀ ਸੇਵਾ ਚੱਲਣ ਡਈ ਆ। ਇਹ ਵੀਰ ਵਿਰਕ ਪਿੰਡ ਤੋਂ NRI ਵੀਰਾਂ ਦੇ ਸੰਯੋਗ ਦੇ ਨਾਲ ਆਪਣੇ Ahli ਕਲਾਂ ਤੇ Ahli ਖੁਰਦ ਦੋਵਾਂ ਪੰਚਾਇਤਾਂ ਨੂੰ ਵੀਰ ਤੇਲ ਜਿਹੜਾ ਵਾ 2600 ਲੀਟਰ ਵੀਰ ਜੀ, 2600 ਲੀਟਰ ਆਪਾਂ ਨੂੰ ਡੀਜ਼ਲ ਦੀ ਸੇਵਾ ਦੇ ਕੇ ਚੱਲੇ ਆ ਬੰਨ੍ਹ ਤੇ। ਕੁਛ ਇਹਨਾਂ ਨੇ ਟਰੈਕਟਰਾਂ ਦੇ ਵਿੱਚ ਸਿੱਧਾ ਪਾ ਤਾ ਤੇ ਬਾਕੀ ਜਿਹੜਾ ਆਪਣੇ ਗੁਰਦੁਆਰਾ ਸਾਹਿਬ ਰੱਖ ਲਾਂਗੇ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਦਾ ਇੱਕ ਇੱਕ ਰੁਪਈਆ ਜਿਹੜਾ ਵਾ ਇਹਨਾਂ ਨੂੰ ਆਪਾਂ ਯਕੀਨ ਦਿਵਾਉਂਦੇ ਆ ਵੀ ਸਾਰਾ ਬੰਨ੍ਹ ਦੇ ਉੱਪਰ ਹੀ ਲੱਗੂਗਾ ਇਹ। ਤੇ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਜਿਨ੍ਹਾਂ ਵੀਰਾਂ ਨੇ ਆਪਣਾ ਸੰਯੋਗ ਦਿੱਤਾ ਉਹਨਾਂ ਦੇ ਕੰਮਾਂ ਦੇ ਵਿੱਚ ਬਰਕਤ ਪਾਵੇ ਤੇ ਗੁਰਸਿੱਖੀ ਜੀਵਨ ਬਖਸ਼ੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਇੱਧਰ ਬਾਊਪੁਰ ਵਾਲੀ ਸਾਈਡ ਉਦਣ ਦਾ ਮੌਕਾ ਹੀ ਨਹੀਂ ਮਿਲਿਆ ਤੇ ਅੱਜ ਸਾਰੇ ਵੇਖ ਕੇ ਚੱਲੇ ਆ, ਸਾਰੇ ਵੀਰ ਜਿਹੜੇ ਨਾਲ ਆਪਣੇ ਆਏ ਆ। ਇਹਨਾਂ ਦੇ ਪੱਜ ਨਾਲ ਚਲੋ ਆਪਾਂ ਨੂੰ ਦਰਸ਼ਨ ਹੋ ਚੱਲੇ ਇੱਧਰਲੇ ਏਰੀਏ ਦੇ। ਹੁਣ ਆਪਾਂ ਬਾਬਾ ਸੁੱਖਾ ਹੋਂ ਦੀ ਜਿੱਥੇ ਸੇਵਾ ਚੱਲਣ ਡਈ ਉੱਥੇ ਪਹੁੰਚਦੇ ਆ। ਉੱਦਾਂ ਏਡੇ ਏਡੇ ਭਾਜੀ ਬੰਨ੍ਹ ਲੱਗ ਜਾਣ ਨਾ ਤੇ ਸਰਕਾਰਾਂ ਇਹਨਾਂ ਬੰਨਾਂ ਨੂੰ ਪੱਕਿਆ ਹੀ ਕਰ ਦੇਣ ਨਾ ਤੇ ਫਿਰ ਵੀ।
ਬਿਲਕੁਲ, ਬਿਲਕੁਲ।
ਹਾਂ, ਚਲੋ ਜੇ ਇਹਨਾਂ ਬੰਨ੍ਹਣੇ ਨਹੀਂ ਨਾ, ਇਹਨਾਂ ਬੰਨਾਂ ਨੂੰ ਹੀ ਪੱਕੇ ਕਰ ਦੇਣ।
ਹਾਂ, ਇੱਥੋਂ ਫਿਰ ਘੜਕ ਨੂੰ ਚੱਲ ਜਾਣਾ। ਹੁਣ ਉਹ ਟੋਟਾ ਛੱਡਤਾ ਇਹਨੇ, ਸਿੱਧਾ ਹੀ ਰਾਹ ਫੜ ਲਿਆ, ਸਿੱਧਾ ਹੀ ਹੋ ਗਿਆ।
ਹੁਣ ਇਹ ਬੰਨਣਾ ਇੱਥੋਂ।
ਇਹ ਹੁਣ ਉੱਥੋਂ ਸਫੈਦਾ ਲਾਗੋਂ ਲਿਆਉਂਦੇ ਤੇ ਇੱਥੋਂ ਤਾਂ ਆ ਕੇ ਇੱਥੋਂ ਮੁੜ ਕੇ ਤੋੜੇ ਲਾਉਣੇ ਸ਼ੁਰੂ ਕਰਨ ਦੇ।
ਇਹ ਤੁਹਾਡਾ ਪਿੰਡ ਇਹੋ ਹੀ ਹੈ ਨਾ ਜੀ?
ਹਾਂਜੀ, ਹਾਂਜੀ, ਹਾਂ।
ਇਹ ਕਿੱਥੇ ਖਲੋਤੇ ਹੁਣ ਆਪਾਂ?
ਇਹ ਆਪਾਂ ਖਲੋਤੇ ਰਾਮਪੁਰ ਗੌਰੇ 'ਚ।
ਰਾਮਪੁਰ ਗੌਰੇ, ਜਿੱਥੇ ਬਾਬਾ ਸੁੱਖਾ ਹੋਂ ਦੀ ਸੇਵਾ ਚੱਲਣ ਡਈ ਹੈ ਨਾ।
ਸਪੀਡ ਫਿਰ ਥਾਂ ਨਹੀਂ ਨਾ।
ਇਹ ਪਹਿਲਾਂ ਦਰਿਆ ਜਿਹੜਾ ਵਿਖਾਈ ਆ ਆਪਾਂ ਤੁਹਾਨੂੰ ਵੀ ਜਿਹੜਾ ਦਰਿਆ ਸੀ, ਉਹ ਵੇਖੋ ਜਿੱਥੇ ਪੋਪਲੀਨਾਂ ਚੱਲਣ ਡਈਆਂ, ਉੱਥੇ ਦਰਿਆ ਸੀ। ਤੇ ਦਰਿਆ ਨੇ ਇੱਧਰ ਨੂੰ ਸਿੱਧਾ ਹੀ ਰੁੱਖ ਜਿਹੜਾ ਇਹਨੂੰ ਕਰ ਲਿਆ ਵਾ।
ਇਹ ਤੇ ਇੱਥੇ ਲੋਕਾਂ ਦੇ ਇਹ ਜ਼ਮੀਨਾਂ ਆ, ਜਿਹੜਾ ਪਾਣੀ ਬੁੜਕਣ ਡਿਆ ਆ, ਲੈਂਟਰ ਇੱਥੇ ਟੁੱਟ ਗਏ ਹੁੰਦੇ ਘਰ ਹੀ ਗਏ। ਇੱਥੇ ਵੀ ਘਰ ਹੀ ਜਿਹੜਾ ਉਹ ਜਗ੍ਹਾ ਜੀ ਬਾਬੇ ਦੀ, ਉੱਥੇ ਉਹਦੇ ਲਾਗੇ ਵੀ ਘਰ ਹੀ, ਨੌ ਘਰ ਹੀ ਇੰਨੀ ਜਗ੍ਹਾ।
ਤੇ ਉਹ ਚੱਲਦੇ ਨਹੀਂ ਯਾਰ ਅਗਨ ਬੋਰਡ ਜੇ?
ਅਜੇ ਉਹ ਬਚ ਗਿਆ ਘਰ ਵਿਚਾਰਾ, ਉਹ ਵੀ ਚੱਲ ਚੱਲਿਆ ਸੀ, ਉਹ ਮਰ ਗਿਆ।
ਅਗਨ ਬੋਰਡ ਚੱਲਦਾ ਨਹੀਂ?
ਚੱਲਦਾ ਅਗਨ ਬੋਰਡ।
ਇਹ ਕਿੱਧਰ ਲੈ ਚੱਲੇ ਹੁਣ?
ਉਦਾਂ ਹੀ ਉਹ ਠਾਂ ਉਹ ਉੱਥੇ ਲਾਉਣ ਡਿਆ।
ਅੱਛਾ, ਅੱਛਾ, ਅੱਛਾ। ਉਹ ਲੈਂਟਰ 'ਚ ਨਾ ਜਾ।
ਨਹੀਂ, ਨਹੀਂ, ਇਹ ਮੈਨੂੰ ਸਮਾਨ ਕਿਸੇ ਦਾ ਜਾਪਦਾ। ਉਹ ਉਧਰ ਖੜ ਲੱਗੇ ਹੋਣੇ ਉਧਰ। ਬਹੁਤ ਔਖਾ ਆ ਯਾਰ। ਹੁਣ ਔਖਾ ਹੋਇਆ, ਉਹ ਮੁੰਡੇ ਪਿੰਡ ਵਾਲੇ, ਉਹਨਾਂ ਹੋਰ ਸਕੀਮ ਲਾ ਲਈ, ਉਹ ਆਂਹਦੇ ਅਸੀਂ ਗਾੜੀ ਬੰਦ ਕਰ ਦੇਣਾ, ਅਸੀਂ ਗਾਂਹ ਮਾਰ ਨਹੀਂ ਦੇਣਾ।
ਹੁਣ ਅਸੀਂ ਪਹੁੰਚ ਗਏ ਬਾਊਪੁਰ ਦੇ ਲਾਗੇ ਤੇ ਭਾਜੀ ਹੁਣੀ ਸਾਰੇ ਅੱਜ ਥਾਂ ਥਾਂ ਹੀ ਗੇੜਾ ਮਾਰ ਕੇ ਜਿੱਦਾਂ ਜਿੱਦਾਂ ਵੀ ਹੋਊਗਾ ਵਿਰਕ ਤੋਂ ਵੀਰ ਸਾਰੇ, ਇਹਨਾਂ ਨੂੰ ਸਾਰੇ ਅੱਜ ਦਿਖਾ ਕੇ ਖੜਾਂਗੇ। ਬਾਊਪੁਰ, ਸਾਂਗਲਾ, ਜਦੀਦ, ਜਿੰਨੇ ਵੀ ਪਿੰਡ ਆ, ਸਾਰੇ ਵੀਰਾਂ ਨੂੰ ਇਹੋ ਅਪੀਲ ਕਰੀਦੀ ਵੀ ਇੱਦਾਂ ਫੀਲਡ ਲੈਵਲ ਤੇ ਆ ਕੇ ਵੇਖ ਕੇ ਤੇ ਫੇਰ ਜਿੱਦਾਂ ਦੀ ਵੀ ਹੋਵੇ ਆਪਦੀ ਮਦਦ ਕਰੋ। ਇਹ ਇੱਥੋਂ ਸਿੱਧਾ ਬੰਨ੍ਹ ਟੁੱਟਾ ਹੀ ਆ, ਬਿਆਸ ਦਰਿਆ ਹੁਣ ਸੁੱਕਾ ਪਿਆ ਵਾ। ਲੋਧੀ ਜ਼ਿਲ੍ਹੇ ਕਪੂਰਥਲੇ ਵੱਲ, ਜਿੱਥੇ ਮਰਜ਼ੀ ਚੱਲ ਜਾਓ, ਜੇ ਵੀਰਾਂ ਦੀ ਸਰਵਿਸ ਚੰਗੀ ਆ ਨਾ ਆਰਕੇ ਵਾਲਿਆਂ ਦੀ, ਤੇ ਜਿਹੜੀ ਮਰਜ਼ੀ ਮਸ਼ੀਨ ਤੇ ਜਾ ਕੇ ਵੇਖ ਲਓ ਤੇ ਆਰਕੇ ਵਾਲੇ ਵੀਰ ਦੀ ਮਸ਼ੀਨ ਲੱਗੀ ਹੋਊਗੀ। ਬਹੁਤ ਵਧੀਆ ਡੀਲ ਕਰਦੇ ਵੀਰ, ਬਹੁਤ ਵਧੀਆ ਟੌਪ ਦਾ ਕੰਮ ਵੀਰਾਂ ਦਾ ਵਾ ਤੇ ਰਿਪੇਅਰ ਵੀ ਕਰ ਦਿੰਦੇ ਸਾਰਾ ਕੁਝ। ਅੱਛਾ ਵਾਹ, ਸੁਣਾ ਮੁੰਡੇ ਪੂਰੇ ਕਰਤੱਵ ਦਿਖਾਉਣ ਡੇ ਕਿ ਨਹੀਂ ਆਪਣੇ? ਬਸ। ਇਹ ਪਹੁੰਚੇ ਆਪਾਂ ਬਾਊਪੁਰ ਜਦੀਦ। ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜੋ ਆਪਣੇ ਪੰਜਾਬ ਵਿੱਚ ਫਲੱਡ ਆਇਆ, ਮੀਡੀਆ ਦਾ ਯੁੱਗ ਆ ਤੇ ਸਾਰੇ ਵਰਲਡ ਨੂੰ ਪਤਾ। ਔਰ ਉਹਦੇ ਵਿੱਚ ਜੋ ਸੰਗਤ ਨੇ ਸੇਵਾ ਕੀਤੀ, ਬਲਿਹਾਰ ਜਾਈਏ ਇਸ ਸੰਗਤ ਦੇ।
ਜਿਨ੍ਹਾਂ ਨੇ ਐਡਾ ਵੱਡਾ ਸਾਥ ਦਿੱਤਾ। ਜੇ ਕਿਤੇ ਗੌਰਮੈਂਟਾਂ ਦੇ ਲੋਕ ਰਹਿ ਜਾਂਦੇ ਤੇ ਬੜੀ ਔਖੀ ਜ਼ਿੰਦਗੀ ਸੀਗੀ, ਪਰ ਸੰਗਤ ਨੇ ਕਿਸੇ ਚੀਜ਼ ਦੀ, ਸੌਦਾ ਪੱਤਾ, ਦਾਣਾ, ਆਟਾ ਤੋਂ ਲੈ ਕੇ ਡੀਜ਼ਲ ਤੇਲ ਤੱਕ ਹਰ ਚੀਜ਼ ਉਸੇ ਸੇਵਾ ਦੇ ਵਿੱਚ ਆਹ ਗੁਰਮੁਖ ਪਿਆਰੇ ਜ਼ਿਲ੍ਹਾ ਜਲੰਧਰ ਵਿਰਕ ਪਿੰਡ ਤੋਂ 2600 ਲੀਟਰ ਡੀਜ਼ਲ ਪਿੰਡ ਆਹਲੀ ਕਲਾਂ ਤੇ ਆਹਲੀ ਖੁਰਦ ਦਾ ਜਦੋਂ ਬੰਨ੍ਹ ਟੁੱਟਾ ਵਾ 5-7 ਮੀਲ, ਉਹਦੀ ਮੁਰੰਮਤ ਵਾਸਤੇ ਜਿੱਥੋਂ ਮਿੱਟੀ ਚੁੱਕਦੇ ਆ, ਸੇਵਾ ਵਾਸਤੇ ਜੋ ਸੇਵਾ ਚੱਲ ਰਹੀ ਆ, ਉਹ 'ਚ ਇਹਨਾਂ ਹਿੱਸਾ ਪਾਇਆ। ਹੋਰ ਵੀ ਬਾਊਪੁਰ, ਹੋਰ ਵੀ ਥਾਵਾਂ ਤੇ ਹੁੰਦੇ ਹੋਏ ਆ। ਵਾਹਿਗੁਰੂ ਇਹਨਾਂ ਨੂੰ ਕਿਰਪਾ ਕਰੇ, ਤੰਦਰੁਸਤੀ ਬਖਸ਼ੇ, ਸਭ ਤੋਂ ਵੱਡੀ ਦਾਤ, ਤਰੱਕੀ ਬਖਸ਼ੇ, ਆਪਸੀ ਪਿਆਰ ਇਤਫਾਕ ਬਖਸ਼ੇ, ਘਰਾਂ ਦੇ ਪਿਆਰ ਇਤਫਾਕ ਬਖਸ਼ੇ। ਸਾਡੇ ਪਿੰਡ ਵੱਲੋਂ ਇਹਨਾਂ ਨੂੰ ਜੀ ਆਇਆਂ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਅੱਗੇ ਵੀ ਆਪਣੀ ਆਦਤ ਆ ਸਾਰੀ ਵੀ ਆਣ ਕੇ ਜਦੋਂ ਝੋਨਾ ਵੱਢ ਕੇ ਮਸ਼ੀਨ ਆਈ, ਸਾਰੀ ਸਾਫ਼ ਸਫਾਈ ਕਰਕੇ, ਐਂ ਸਾਫ਼ ਕਰਕੇ ਹਵਾ ਮਾਰ ਕੇ ਡੱਕਣੀ। ਇਹਦੇ ਨਾਲ ਮਸ਼ੀਨਰੀ ਦੀ ਜਿਹੜੀ ਮਿਆਦ ਆ, ਉਹ ਵਧ ਜਾਂਦੀ ਆ। ਤੇ ਅੱਜ ਕੋਈ ਵੀਰ ਆਪਣੇ ਆ ਗਏ ਵਿਰਕ ਤੋਂ, ਤੇ ਉਹ ਆਪਾਂ ਨੂੰ ਨਾਲ ਬਾਊਪੁਰ ਮੰਡ ਦੇ ਵਿੱਚ ਲੈ ਗਏ, ਉੱਥੇ ਵੇਖ ਕੇ ਆਏ ਤੇ ਆਪਣੇ ਨਗਰ ਨੂੰ 2600 ਲੀਟਰ ਜਿਹੜਾ ਡੀਜ਼ਲ ਦੇ ਕੇ ਗਏ ਆ। ਫਿਰ ਉਹਨਾਂ ਵੀਰਾਂ ਦੇ ਨਾਲ ਚਲੇ ਗਏ ਸੀ ਤੇ ਮਸ਼ੀਨ ਅੱਜ ਆਪਣੇ ਛੋਟੇ ਪੁੱਤਰ ਹੀ ਚਲਾਉਂਦੇ ਰਹੇ ਆ, ਮਨਰੂਪ ਹੋਣੀਂ, ਤੇ ਵਧੀਆ ਚੱਲਦੀ ਰਹੀ। ਹੁਣ ਐ ਝਾੜ ਝੂੜ ਕੇ ਮਸ਼ੀਨ ਦਾ ਥੋੜ੍ਹਾ ਜਿਹਾ ਕੰਮ ਸੀ, ਕਰਾ ਕੇ ਤੇ ਫਿਰ ਚੱਲਦੇ ਆ ਘਰੇ। ਅੱਜ ਦਾ ਵਲੌਗ ਆਪਣਾ ਥੋੜ੍ਹਾ ਹੋਣਾ ਵਾ, ਛੋਟਾ ਹੋਣਾ ਵਾ ਤੇ ਵਧੀਆ ਵੀ ਹੋਊਗਾ। ਤੇ ਅੱਜ ਫੇਰ ਜਿਹੜਾ ਬੈਲਰ ਚਾਲੂ ਕਰਨ ਤੋਂ ਰਹਿ ਗਿਆ, ਸਵੇਰੇ ਫੇਰ ਬੈਲਰ ਚਾਲੂ ਕਰਾਂਗੇ ਤੇ ਮਸ਼ੀਨ ਸਵੇਰੇ ਕਿਸੇ ਦੇ ਲੱਗਣੀ ਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਵੀਡੀਓ ਨੂੰ ਇੰਨਾ ਮਾਣ ਦਿੰਦੇ ਆ। ਆਹ ਆਪਣੇ ਪਾਰ ਵਾਲੇ ਬੰਦੇ ਆ ਗਏ ਆ, ਸਵੇਰੇ ਇਹਨਾਂ ਨੂੰ ਪਰਾਲੀ ਚੁੱਕਣ ਤੇ ਲਾਵਾਂਗੇ, ਇਹਨਾਂ ਦੀ ਕੱਢਾਂਗੇ ਧੱਸ, ਇਹ ਲੈਂਦੇ ਨਜ਼ਾਰੇ। ਤੇ ਕੋਈ ਨਹੀਂ, ਬਾਕੀ ਸਵੇਰੇ ਮਿਲਾਂਗੇ। ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।